ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਮੌਸਮ ਹੈਗਾ ਥੋੜ੍ਹਾ ਜਿਹਾ ਖਰਾਬ ਆ, ਬਿਲਕੁਲ ਵੀ ਨਾ ਧੁੱਪ ਨਹੀਂ ਨਿਕਲੀ ਹੈਗੀ। ਤੇ ਅੱਜ ਆਪਾਂ ਨੇ ਬਣਾਉਣਾ ਤਾ ਮਿਰਚਾਂ ਤੇ ਗਾਜਰਾਂ ਦਾ ਮਿਕਸ ਅਚਾਰ। ਮੌਸਮ ਖਰਾਬ ਹੋਣ ਕਰਕੇ ਨਾ ਆਪਾਂ ਨੇ ਨਾ ਗਾਜਰਾਂ ਨੂੰ ਨਾ ਚੰਗੀ ਤਰ੍ਹਾਂ ਕੱਟ ਕੇ ਨਾ ਅੰਦਰੇ ਸੁੱਕਣੀਆਂ ਪਾ ਦਿੱਤੀਆਂ ਨੇ। ਦੇਖੋ ਜੀ, ਇਹ ਹੈਗੀਆਂ ਨੇ ਐਨ ਮੋਟੀ ਮੋਟੀ ਜਿਹੜੀ ਲਾਲ ਮਿਰਚ ਹੁੰਦੀ ਆ ਨਾ, ਇਹ ਹੁੰਦੀ ਤਾਂ ਵੈਸੇ ਇੰਨੀ ਕੌੜੀ ਹੈ ਨਹੀਂ ਗੀ ਤੇ ਅਚਾਰ ਇਹਦਾ ਬਹੁਤ ਵਧੀਆ ਬਣਦਾ ਹੈ। ਇਹ ਹੈਗੀ ਆ ਲਾਲ ਮਿਰਚ ਹੈ, ਹੈਗੀ ਤੀ ਮੋਟੀ ਤੀ। ਇਹਦੇ ਨਾ ਗੱਭੇ ਦੇ ਨਾ ਆਪਾਂ ਨੇ ਨਾ ਦੋ ਪੀਸ ਕਰ ਦਿੱਤੇ ਨੇ। ਤੇ ਇੱਧਰ ਆਪਾਂ ਨੇ ਗਾਜਰਾਂ ਧੋ ਸਵਾਰ ਕੇ ਨਾ ਇਸ ਤਰ੍ਹਾਂ ਕੱਪੜਾ ਵਿਛਾ ਕੇ ਨਾ ਉੱਪਰ ਚਲਾਇਆ ਹੋਇਆ ਪੱਖਾ, ਤਾਂ ਕਿ ਇਹ ਚੰਗੀ ਤਰ੍ਹਾਂ ਸੁੱਕ ਜਾਣ। ਉਸ ਤੇ ਮਗਰੋਂ ਫੇਰ ਆਪਾਂ ਅਚਾਰ ਬਣਾਵਾਂਗੇ। ਦੇਖੋ ਜੀ, ਜੇ ਤਾਂ ਧੁੱਪ ਹੁੰਦੀ ਫੇਰ ਤਾਂ ਬਹੁਤ ਵਧੀਆ ਸੁੱਕ ਜਾਣਾ ਤਾ। ਹੁਣ ਕੀ ਕਰੇ, ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਤਾ, ਬਿਲਕੁਲ ਵੀ ਨਾ ਧੁੱਪ ਨਹੀਂ ਨਜ਼ਰ ਆਈ ਹੈਗੀ। ਇਸ ਕਰਕੇ ਆਪਾਂ ਨੇ ਹੁਣ ਪੱਖੇ ਦੇ ਹੇਠਾਂ ਹੀ ਚੰਗੀ ਤਰ੍ਹਾਂ ਨਾ ਅਚਾਰ ਨੂੰ ਸੁਕਾ ਲਿਆ ਏ। ਜੇ ਅਚਾਰ ਗਿੱਲਾ ਹੋਵੇ ਨਾ, ਫਿਰ ਉਹਨੂੰ ਨਾ ਫੰਗਸ ਜਿਹੀ ਪੈ ਜਾਂਦੀ ਆ। ਇਹ ਨਾ ਅਚਾਰ ਬਿਲਕੁਲ ਸੁੱਕਾ ਹੀ ਚਾਹੀਦਾ। ਹੁਣ ਆਪਾਂ 1 ਘੰਟੇ ਦੀ ਨਾ ਇਹਨੂੰ ਐਨ ਪੱਖੇ ਹੇਠਾਂ ਰੱਖ ਕੇ ਨਾ ਹਵਾ ਲਵਾ ਦਿੱਤੀ ਆ ਤੇ ਹੁਣ ਐਨ ਸੁੱਕ ਕੇ ਰੈਡੀ ਹੋ ਗਿਆ ਏ। ਹੁਣ ਆਪਾਂ ਚੱਲਦੇ ਹਾਂ ਰਸੋਈ 'ਚ, ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਚਲੋ ਜੀ, ਆਪਾਂ ਹੁਣ ਤੁਹਾਨੂੰ ਬਾਹਰਲਾ ਮੌਸਮ ਦਿਖਾਉਂਦੇ ਆ। ਦੇਖੋ ਨਾ ਕਿਵੇਂ ਧੁੰਦ ਧੁੰਦ ਜਿਹੀ ਪਈ ਹੋਈ ਆ ਤੇ ਵਿਹੜਾ ਵੀ ਆਪਣਾ ਐਨ ਪੂਰਾ ਨਾ ਗਿੱਲਾ ਹੀ ਗਿੱਲਾ ਪਿਆ ਹੈ। ਅੱਜ ਤਾਂ ਬਿਲਕੁਲ ਵਿਹੜੇ ਦੀ ਸਫਾਈ ਵੀ ਨਹੀਂ ਹੋਈ ਹੈਗੀ, ਹੇਠਾਂ ਪੱਤੇ ਹੀ ਪੱਤੇ ਪਏ ਆ। ਗਿੱਲੇ ਕਰਕੇ ਨਾ ਫਿਰ ਸਫਾਈ ਨਹੀਂ ਹੁੰਦੀ ਹੈਗੀ। ਅਸੀਂ ਕਿਹਾ ਵੀ ਜਦੋਂ ਕੱਲ੍ਹ ਨੂੰ ਧੁੱਪਾਂ ਨਿਕਲੂਗੀ ਨਾ, ਫੇਰ ਆਪਾਂ ਸਫਾਈ ਕਰ ਦਾਂਗੇ ਚੰਗੀ ਤਰ੍ਹਾਂ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ, ਮੰਮੀ ਜੀ ਹੋਣੀ ਮੰਜਾ ਬੁਣਦੇ ਨੇ। ਦੇਖੋ, ਹੱਥੀ ਦੇ ਨਾਲ ਨਾ ਮੰਜਾ ਬੁਣਦੇ ਨੇ। ਇਹ ਮੰਜਾ ਸਾਡਾ ਨਾ ਬਿਲਕੁਲ ਹੀ ਟੁੱਟ ਗਿਆ ਤਾ। ਦੇਖੋ ਕਿੰਨਾ ਵਧੀਆ ਵਿੱਚ ਡਿਜ਼ਾਈਨ ਪਾ ਦਿੱਤਾ ਏ ਤੇ ਹੱਥੀ ਦੀ ਨਾ ਮਦਦ ਦੇ ਨਾਲ ਨਾ ਚੰਗੀ ਤਰ੍ਹਾਂ ਠੋਕ ਠੋਕ ਕੇ ਬੁਣਦੇ ਨੇ। ਇਹ ਕੱਲ੍ਹ ਤੱਕ ਮੰਜਾ ਆਪਣਾ ਹੋ ਜਾਊਗਾ ਪੂਰਾ। ਦੇਖੋ ਜੀ, ਪਹਿਲਾਂ ਆਪਾਂ ਨੇ ਨਾ ਇਸ ਤਰ੍ਹਾਂ ਤਾਣਾ ਤਾਣ ਲਿਆ ਤਾ, ਤਾਣਾ ਤਾਣ ਕੇ ਨਾ ਫੇਰ ਵਿੱਚ ਡਿਜ਼ਾਈਨ ਪੈ ਰਹੇ ਨੇ। ਦੇਖੋ ਜੀ, ਇਹ ਮੰਜੀ ਨਾ ਬਹੁਤ ਸੋਹਣੀ ਹੌਲੀ ਜਿਹੀ ਹੈ, ਜਿੱਥੇ ਮਰਜ਼ੀ ਧੁੱਪਾਂ ਦੇ ਵਿੱਚ ਨਾ ਚੱਕ ਕੇ ਡਾਹ ਲਓ, ਮੰਜੇ ਤਾਂ ਲੋਟ ਵੀ ਨਹੀਂ ਆਉਂਦੇ ਹੈਗੇ। ਇਹ ਮੰਜੀ ਬਿਨਾਂ ਸਾਡਾ ਨਾ ਬਿਲਕੁਲ ਵੀ ਸਰਦਾ ਨਹੀਂ ਤਾ ਹੈਗਾ। ਅਸੀਂ ਕਿਹਾ ਵੀ ਚਲੋ ਇਹਨੂੰ ਹੁਣ ਬੁਣ ਏ ਲੈਂਦੇ ਹਾਂ। ਪਹਿਲਾਂ ਬੁਣੀ ਹੋਈ ਤੀ ਇਹ ਨਵਾਰ ਜੀ ਦੀ ਬੁਣੀ ਹੋਈ ਤੀ, ਉਹ ਨਾ ਬਿਲਕੁਲ ਹੀ ਟੁੱਟ ਗਈ ਤੀ। ਇਹ ਜਿਹੜਾ ਧਾਗਾ ਹੁੰਦਾ ਨਾ, ਇਹ ਪੂਰਾ ਐਨ ਮਜ਼ਬੂਤ ਹੁੰਦਾ। ਇਹ ਕਾਫੀ ਟਾਈਮ ਤੱਕ ਨਾ ਕੱਟ ਵੀ ਜਾਂਦਾ ਮੰਜਾ। ਦੇਖੋ ਜੀ, ਪੰਛੀਆਂ ਦੀਆਂ ਆਵਾਜ਼ਾਂ ਕਿੰਨੀਆਂ ਸੋਹਣੀਆਂ, ਦਰਖਤਾਂ ਦੇ ਉੱਪਰ ਨਾ ਪੰਛੀ ਓ ਪੰਛੀ ਬੈਠੇ ਨੇ। ਦੇਖੋ, ਅੱਗੇ ਆ ਹੱਥੀਂ ਨਾਲ ਨਾ ਦਰੀਆਂ ਬੁਣਦੇ ਹੁੰਦੇ ਤੇ ਅਸੀਂ ਨਾ ਸੰਭਾਲ ਕੇ ਰੱਖੀਆਂ ਹੋਈਆਂ ਨੇ, ਵਿੱਚ ਸ਼ੀਸ਼ੇ ਲੱਗੇ ਹੋਏ ਨੇ, ਬਹੁਤ ਵਧੀਆ ਏ। ਜਦੋਂ ਕੋਈ ਵੀ ਕੰਮ ਕਰਨਾ ਨਾ, ਜਦੇ ਆਪਣੀ ਚੀਜ਼ ਵਰਤ ਲਓ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਰਸੋਈ 'ਚ ਤੇ ਆਪਾਂ ਜਾ ਕੇ ਹੁਣ ਕੰਮ ਧੰਦਾ ਦੇਖਦੇ ਹਾਂ।
ਪਹੁੰਚ ਗਏ ਆ ਰਸੋਈ ਦੇ ਵਿੱਚ। ਦੇਖੋ, ਆਪਣੀਆਂ ਗਾਜਰਾਂ ਨਾ ਐਨ ਚੰਗੀ ਤਰ੍ਹਾਂ ਸੁੱਕ ਗਈਆਂ ਨੇ ਤੇ ਇੱਧਰ ਆਪਾਂ ਨੇ ਨਾ ਸੁਕਾ ਕੇ ਨਾ ਇੱਕ ਡੋਂਗੇ ਵਿੱਚ ਪਾ ਲਈਆਂ ਨੇ। ਦੇਖੋ ਜੀ, ਇਹ ਹੈਗੀਆਂ ਨੇ ਲਾਲ ਮਿਰਚਾਂ। ਇਹਨਾਂ ਦਾ ਆਪਾਂ ਅਚਾਰ ਪਾਵਾਂਗੇ ਮਿਕਸ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਦੇਖੋ, ਆਪਾਂ ਨੇ ਕਿਆ ਕਰਨਾ ਨਾ, ਇਹਨਾਂ ਨੂੰ ਡੰਡੀਆਂ ਸਣੇ ਨਾ ਪਹਿਲਾਂ ਸਾਬਤੀਆਂ ਚੰਗੀ ਤਰ੍ਹਾਂ ਧੋ ਲਈਆਂ। ਜੇ ਆਪਾਂ ਡੰਡੀਆਂ ਤੋੜ ਕੇ ਧੋਉਂਗੇ ਨਾ, ਫਿਰ ਵਿੱਚ ਇਹਨਾਂ ਦੇ ਨਾ ਪਾਣੀ ਵੜ ਜਾਂਦਾ। ਉਹ ਪਾਣੀ ਪੈਣ ਦੇ ਨਾਲ ਨਾ ਫਿਰ ਸਾਰਾ ਆਪਣਾ ਅਚਾਰ ਖਰਾਬ ਹੋ ਜਾਂਦਾ। ਕਦੇ ਵੀ ਇਹਨਾਂ ਨੂੰ ਨਾ ਡੰਡੀਆਂ ਤੋੜ ਕੇ ਨਾ ਵਾਸ਼ ਕਰੋ, ਇਸ ਤਰ੍ਹਾਂ ਹੀ ਕਰੋ। ਦੇਖੋ ਜੀ, ਆਪਾਂ ਨੇ ਫਿਰ ਕਿਆ ਕਰਿਆ ਨਾ, ਇਹਨਾਂ ਨੂੰ ਇਸ ਤਰ੍ਹਾਂ ਨਾ ਮਿਰਚਾਂ ਨੂੰ ਨਾ ਲੰਬੇ ਲੰਬੇ ਇਹਨਾਂ ਦੇ ਨਾ ਦੋ ਦੋ ਪੀਸ ਕਰ ਲਏ ਨੇ। ਪੀਸ ਕਰਕੇ ਨਾ ਆਪਾਂ ਨੇ ਇੱਧਰ ਰੱਖ ਲਏ ਨੇ ਤੇ ਆਪਾਂ ਬਣਾਵਾਂਗੇ ਮਿਕਸ ਅਚਾਰ। ਤੇ ਜਿਹੜਾ ਅੱਜ ਆਪਾਂ ਨੇ ਅਚਾਰ ਬਣਾਉਣਾ, ਇਹ ਬਣਾਉਣਾ ਆਪਾਂ ਨੇ ਖੱਟਾ ਮਿੱਠਾ। ਇਹਦੇ ਵਿੱਚ ਆਪਾਂ ਨਾ ਸਿਰਕਾ ਵੀ ਐਡ ਕਰਾਂਗੇ ਤੇ ਸ਼ੱਕਰ ਵੀ ਐਡ ਕਰਾਂਗੇ। ਅੱਜ ਆਪਾਂ ਬਣਾਵਾਂਗੇ ਖੱਟਾ ਮਿੱਠਾ ਅਚਾਰ। ਜਿਹੜੀ ਆਪਾਂ ਨੇ ਪਹਿਲਾਂ ਪਿਛਲੀ ਵੀਡੀਓ ਪਾਈ ਤੀ, ਉਹ ਆਪਾਂ ਨੇ ਬਣਾਇਆ ਤਾਂ ਦੂਜੇ ਲੋੜੇ ਬਣਾਇਆ ਤਾਂ ਤਿੱਖਾ ਅਚਾਰ। ਉਹਦੇ ਵਿੱਚ ਨਾ ਬਿਲਕੁਲ ਆਪਾਂ ਨੇ ਵਿੱਚ ਕੋਈ ਮਿੱਠਾ ਐਡ ਨਹੀਂ ਤਾਂ ਕਰਿਆ ਹੈਗਾ। ਜੇ ਤੁਸੀਂ ਉਹ ਮੇਰੀ ਵੀਡੀਓ ਦੇਖ ਸਕਦੇ ਆ। ਅੱਜ ਆਪਾਂ ਬਣਾਵਾਂਗੇ ਖੱਟਾ ਮਿੱਠਾ ਅਚਾਰ। ਉਹਦੇ ਵਾਸਤੇ ਆਪਾਂ ਨੇ ਨਾ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਪਾ ਦਿੱਤਾ ਹੈ। ਦੇਖੋ ਜੀ, ਇਹ ਸਰੋਂ ਦਾ ਤੇਲ ਆਪਣੇ ਘਰ ਦਾ ਹੀ ਹੈ। ਹਲੇ ਨਾ ਝੱਗ ਆਉਂਦੀ ਉੱਪਰ, ਹਲੇ ਨਾ ਗਰਮ ਨਹੀਂ ਹੋਇਆ ਹੈਗਾ। ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਐਨ ਗਰਮ ਕਰਾਂਗੇ। ਦੇਖੋ ਜੀ, ਅਸੀਂ ਨਾ ਜਦੋਂ ਘਰ ਦੇ ਵਿੱਚ ਤੇਲ ਦੀ ਘਾਣੀ ਕਢਾਉਣੇ ਹੁੰਦੇ ਆ ਨਾ, ਅਸੀਂ ਨਾ 1 ਕੁਆਂਟਲ ਨਾ ਸਰੋਂ ਦੀ ਬੋਰੀ ਲੈ ਲੈਂਦੇ ਆ। ਲੈ ਕੇ ਫਿਰ ਨਾ ਆਪਣੀ ਘਾਣੀ ਕਢਾਉਂਦੇ ਆ ਐਨ ਚੰਗੀ ਤਰ੍ਹਾਂ ਉਡਾ ਉਡੂ ਕੇ। ਹੁਣ ਵਿੱਚ ਤੁਹਾਨੂੰ ਪਤਾ ਹੀ ਆ, ਕਈ ਵਾਰ ਮਿੱਟੀ ਦੀ ਡਲੀ ਵੀ ਆ ਜਾਂਦੀ ਆ। ਫਿਰ ਜਦੋਂ ਅਸੀਂ ਘਾਣੀ ਕਢਾਉਣੀ ਆ ਨਾ, ਅਸੀਂ ਨਾ ਵਿੱਚ ਨਾ ਜਿਵੇਂ ਇੱਕ ਘਾਣੀ ਦੇ ਹਿਸਾਬ ਨਾਲ ਫਿਰ ਉਹਦੇ ਵਿੱਚ ਨਾ ਅਸੀਂ ਸਾਬਤਾ ਧਨੀਆ ਪਾਉਂਦੇ ਆ। ਉਹਦੇ ਨਾਲ ਕੀ ਹੁੰਦਾ ਨਾ, ਜਿਹੜਾ ਤੇਲ ਹੁੰਦਾ ਨਾ, ਜਿਹੜਾ ਤੇਲ ਹੁੰਦਾ ਏ, ਉਹ ਬਹੁਤ ਵਧੀਆ ਨਾ ਚਿੱਟਾ ਚਿੱਟਾ ਤੇਲ ਹੁੰਦਾ ਏ। ਜੇ ਆਪਾਂ ਉਹਦੇ ਵਿੱਚ ਨਾ ਧਨੀਆ ਪਾਈਏ ਨਾ ਹੇਠਾਂ ਨਾ, ਫਿਰ ਨਾ ਉਹ ਮੈਲ ਜਿਹੀ ਜੰਮੀ ਰਹਿੰਦੀ, ਉਹ ਕਾਲਾ ਕਾਲਾ ਤੇਲ ਹੁੰਦਾ ਏ। ਅਸੀਂ ਕਦੇ ਵੀ ਧਨੀਏ ਤੋਂ ਬਗੈਰ ਨਾ ਘਾਣੀ ਨਹੀਂ ਕਢਾਈ ਹੈਗੀ। ਹੁਣ ਦੇਖੋ, ਐਨ ਚਿੱਟਾ ਤੇਲ ਪਿਆ, ਚਾਹੇ ਇਹਦੇ ਵਿੱਚ ਨਾ ਤੁਸੀਂ ਮੂੰਹ ਦੇਖ ਲਓ, ਬਹੁਤ ਵਧੀਆ। ਆਪਾਂ ਨੂੰ ਨਾ ਬਾਹਰਲੀਆਂ ਚੀਜ਼ਾਂ ਤੋਂ ਨਾ ਵੱਧ ਤੋਂ ਵੱਧ ਪਰਹੇਜ਼ ਕਰਨਾ। ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਗਾਜਰਾਂ ਪਾ ਦਿੰਨੇ ਆ। ਦੇਖੋ ਜੀ, ਖੁੱਲੀ ਕੜਾਹੀ ਦੇ ਵਿੱਚ ਅਚਾਰ ਲੋਟ ਆਉਂਦਾ। ਜੇ ਆਪਾਂ ਨੇ ਵੱਧ ਅਚਾਰ ਬਣਾਉਣਾ ਨਾ, ਤੇ ਚੰਗੀ ਤਰ੍ਹਾਂ ਫਰਾਈ ਵੀ ਹੋ ਜਾਂਦਾ, ਕੜਛੀ ਵੀ ਚੰਗੀ ਤਰ੍ਹਾਂ ਫਿਰ ਜਾਂਦੀ ਆ। ਐਤਕੀ ਆਪਾਂ ਨੇ ਥੋੜਾ ਜਿਹਾ ਅਚਾਰ ਵੱਧ ਬਣਾਇਆ ਹੈ। ਦੇਖੋ, ਐਤਕੀ ਨਾ ਆਪਾਂ ਨੇ ਨਾ ਥੋੜਾ ਜਿਹਾ ਨਾ ਜਿਹੜੇ ਗਾਜਰ ਦੇ ਨਾ ਪੀਸ ਆਏ ਮੋਟੇ ਮੋਟੇ ਰੱਖੇ ਆ। ਜਦੋਂ ਆਪਾਂ ਫਰਾਈ ਕਰਦੇ ਆ ਨਾ, ਫਿਰ ਜਮਾ ਹੀ ਨਾ ਸੁੰਗੜ ਕੇ ਛੋਟੇ ਛੋਟੇ ਹੋ ਜਾਂਦੇ ਆ। ਚਲੋ ਜੀ, ਹੁਣ ਗਾਜਰਾਂ ਨਾ ਐ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਨੇ ਤੇ ਆਪਾਂ ਹੁਣ ਇਹਨੂੰ ਨਾ ਬਾਹਰ ਕੱਢ ਲੈਂਦੇ। ਇਹ ਥੋੜਾ ਜਿਹਾ ਨਾ ਅਚਾਰ ਖੜਮਾ ਖੜਮਾ ਹੀ ਵਧੀਆ ਰਹਿੰਦਾ ਹੈ।
ਤੇ ਝਰਨੀ ਦੇ ਨਾਲ ਨਾ ਫਿਰ ਸਾਰਾ ਤੇਲ ਨਿਕਲ ਜਾਂਦਾ। ਇੱਧਰ ਆਪਾਂ ਨੇ ਥਾਲ ਰੱਖ ਲਿਆ ਏ, ਥਾਲ ਦੇ ਵਿੱਚ ਇਸ ਤਰ੍ਹਾਂ ਕੱਢ ਦਿੰਨੇ ਆ। ਦੇਖੋ ਜੀ, ਸਰਦੀਆਂ ਦੇ ਵਿੱਚ ਨਾ ਆਪਾਂ ਨੂੰ ਨਾ ਗਾਜਰਾਂ ਬਹੁਤ ਵਧੀਆ ਫਰੈਸ਼ ਮਿਲ ਜਾਂਦੀਆਂ ਨੇ, ਗੋਭੀ ਵੀ ਵਧੀਆ ਹੁੰਦੀ ਆ। ਗਰਮੀਆਂ ਦੇ ਵਿੱਚ ਤਾਂ ਫਿਰ ਜੇ ਆਪਾਂ ਨੇ ਅਚਾਰ ਬਣਾਉਣਾ ਹੋਵੇ ਨਾ, ਫਿਰ ਗਾਜਰਾਂ ਉਹੀ ਜਿਹੀਆਂ ਨਹੀਂ ਮਿਲਦੀਆਂ ਹੈਗੀਆਂ। ਤੇ ਉਹ ਆਪਾਂ ਨੇ ਨਾ ਇਸ ਤਰ੍ਹਾਂ ਨਾ ਘੁੱਟ-ਘੁੱਟ ਕੇ ਨਾ ਸਾਰਾ ਇਹਦਾ ਤੇਲ ਨਿਚੋੜ ਦਿੱਤਾ ਹੈ। ਚਲੋ ਜੀ, ਹੁਣ ਆਪਾਂ ਆਹ ਵੀ ਵਿੱਚੇ ਪਾ ਦਿੰਨੇ ਆ। ਆਪਾਂ ਨੇ ਗਾਜਰਾਂ ਨੂੰ ਨਾ ਦੋ ਵਾਰੀ ਚ ਫਰਾਈ ਕਰਿਆ। ਚਲੋ ਜੀ, ਆਪਾਂ ਨੇ ਨਾ ਸਾਰੀਆਂ ਗਾਜਰਾਂ ਫਰਾਈ ਕਰ ਲਿੱਤੀਆਂ ਨੇ। ਚਲੋ, ਪਹਿਲਾਂ ਟੋਕਰੀ ਭਰੀ ਹੋਈ ਸੀ, ਫਰਾਈ ਹੋ ਕੇ ਨਾ ਜਮਾਂ ਹੀ ਥੋੜ੍ਹੀਆਂ ਲੱਗਣ ਲੱਗ ਗਈਆਂ ਨੇ। ਤੇਲ ਵੀ ਐਨ ਗਰਮ ਹੋ ਕੇ ਨਾ ਲਾਲ ਹੋ ਗਿਆ ਚੰਗੀ ਤਰ੍ਹਾਂ। ਜਿਹੜਾ ਆਪਣੇ ਕੋਲ ਵਾਧੂ ਤੇਲ ਹੋਊਗਾ ਨਾ, ਉਹਨੂੰ ਆਪਾਂ ਨਾ ਇੱਕ ਗੜਵੀ ਲਿਆਂਦੀ, ਗੜਵੀ ਦੇ ਵਿੱਚ ਕੱਢ ਲੈਂਦੇ ਆ। ਦੇਖੋ ਜੀ, ਫੇਰ ਨਾ ਗਾਜਰਾਂ ਦੇ ਨਾ ਅਚਾਰ ਦੇ ਵਿੱਚ ਨਾ ਬਾਹਲਾ ਤੇਲ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ, ਇਹ ਥੋੜ੍ਹਾ ਜਿਹਾ ਸੁੱਕਾ ਸੁੱਕਾ ਹੀ ਵਧੀਆ ਰਹਿੰਦਾ ਹੈ। ਤੇ ਆਪਾਂ ਨੇ ਨਾ ਹੁਣ ਜਿਹੜਾ ਵਾਧੂ ਤੇਲ ਆ ਨਾ, ਉਹ ਇੱਕ ਗੜਵੀ ਦੇ ਵਿੱਚ ਕੱਢ ਲੈਣਾ, ਬਸ ਉਨਾ ਕੁ ਰੱਖਣਾ ਜਿੰਨਾ ਕੁ ਆਪਾਂ ਨੇ ਤੜਕਾ ਲਾਉਣਾ। ਦੇਖੋ ਜੀ, ਆਪਾਂ ਨੇ ਨਾ ਇੱਕ ਕੜਛੀ ਤੇਲ ਦੀ ਲੈ ਲਈ ਹੈ। ਇੱਧਰ ਆਪਾਂ ਨੇ ਲਸਣ ਤੇ ਨਾ ਅਦਰਕ ਦਾ ਪੇਸਟ ਬਣਾਇਆ ਹੋਇਆ, ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਦੇ ਹਾਂ। ਇੱਧਰ ਆਪਣੇ ਕੋਲ ਹੈਗੇ ਨੇ 2 ਚਮਚੇ ਹੈਗੇ ਨੇ ਜੀਰੇ ਦੇ, ਤੇ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਦੇਖੋ ਜੀ, ਅਚਾਰ ਦੇ ਵਿੱਚ ਨਾ ਜਿੰਨਾ ਲਸਣ ਹੋਊਗਾ ਨਾ ਵੱਧ, ਤੇ ਉਹਦੇ ਨਾਲ ਅਚਾਰ ਨੇ ਟੇਸਟੀ ਬਣਨਾ ਹੈ। ਆਪਾਂ ਨੇ ਹਰੀ ਮਿਰਚ ਨਹੀਂ ਪਾਈ ਹੈਗੀ, ਆਪਾਂ ਨੇ ਨਾ ਇਹਦੇ ਵਿੱਚ ਲਾਲ ਮਿਰਚ ਹੀ ਪਾਵਾਂਗੇ। ਚਲੋ ਜੀ, ਇਹਦੇ ਵਿੱਚ ਨਾ ਆਪਾਂ ਨੇ ਨਾ 2 ਚਮਚੇ ਲੈ ਲੈਣੇ ਰਾਈ ਦੇ। ਇਹ ਰਾਈ ਵੀ ਨਾ ਅਚਾਰ ਦੇ ਵਿੱਚ ਬਹੁਤ ਪਾਉਣੀ ਜ਼ਰੂਰੀ ਹੈ। ਇਹਨੂੰ ਨਾ ਆਪਾਂ ਨਾ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਨਾ ਦੈੜਾ ਜਿਹਾ ਕਰ ਦਿੰਦੇ ਆ, ਦੈੜਾ ਜਿਹਾ ਕਰਕੇ ਪਾਵਾਂਗੇ ਵਿੱਚ ਇਹਦੇ। ਇਹਦੇ ਨਾਲ ਨਾ, ਰਾਈ ਨਾਲ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹਦਾ ਨਾ ਰੰਗ ਚੇਂਜ ਹੋਣ ਲੱਗ ਗਿਆ ਹੈ। ਇਹਨੂੰ ਆਪਾਂ ਨਾ ਬਹੁਤਾ ਉਹ ਪੇਸਟ ਜਿਹਾ ਨਹੀਂ ਬਣਾਇਆ ਹੈਗਾ, ਥੋੜ੍ਹਾ ਜਿਹਾ ਨਾ ਦੈੜਾ ਜਿਹਾ ਹੀ ਕਰਿਆ ਹੈ। ਖੜਮਾ ਖੜਮਾ ਜਿਹਾ ਵਧੀਆ ਰਹਿੰਦਾ ਹੈ। ਵਿੱਚ ਨਾ ਸੁੱਕੇ ਮਸਾਲੇ ਐਡ ਕਰਾਂਗੇ, ਲੂਣ, ਮਿਰਚ, ਮਸਾਲਾ, ਹਲਦੀ। ਹੁਣ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ, ਜਿੰਨਾ ਚਿਰ ਨਾ ਆਪਣੇ ਹਲਦੀ ਦਾ ਨਾ ਕਲਰ ਨਹੀਂ ਆਉਂਦਾ ਹੈਗਾ, ਨਾਲੇ ਹਲਦੀ ਐ ਚੰਗੀ ਤਰ੍ਹਾਂ ਪੱਕ ਜੂਗੀ।
ਹੁਣ ਆਪਾਂ ਇਹਦੇ ਵਿੱਚ ਨਾ ਅਚਾਰ ਐਡ ਕਰਨ ਲੱਗੇ ਹਾਂ। ਦੇਖੋ ਜੀ, ਜਿਹੜੀਆਂ ਆਪਾਂ ਨਾ ਲੰਬੇ ਲੰਬੇ ਪੀਸ ਮਿਰਚਾਂ ਦੇ ਕੱਟੇ ਤੇ ਨਾ, ਹੁਣ ਆਪਾਂ ਇਹਨਾਂ ਨੂੰ ਵਿੱਚ ਪਾ ਦੂੰਗੇ। ਦੇਖੋ ਜੀ, ਆਪਾਂ ਨੇ ਨਾ ਇਹਨਾਂ ਨੂੰ ਫਰਾਈ ਤਾਂ ਨਹੀਂ ਕਰਿਆ ਹੈਗਾ। ਇਹ ਫਰਾਈ ਕਰਨ ਦੇ ਨਾਲ ਨਾ ਫਿਰ ਜ਼ਿਆਦਾ ਨਾ ਉਹ ਬਣ ਜਾਂਦੀਆਂ ਨੇ। ਤਾਂ ਆਪਾਂ ਨੇ ਨਾ ਮਿਰਚਾਂ ਨਾ ਥੋੜ੍ਹੀਆਂ ਖੜਵੀਆਂ ਖੜਵੀਆਂ ਜਿਹੀਆਂ ਹੀ ਰੱਖਣੀਆਂ ਏ। ਇਹਨੂੰ ਆਪਾਂ ਨੇ ਨਾ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤਾਂ ਕਿ ਜਿਹੜਾ ਇਹ ਮਸਾਲੇ ਆ ਨਾ ਮਿਰਚਾਂ ਦੇ ਵਿੱਚ ਐ ਚੰਗੀ ਤਰ੍ਹਾਂ ਰਚ ਜਾਣ। ਇਹ ਮਿਰਚ ਹੁੰਦੀ ਨਾ ਜਿਹੜੀ ਥੋੜ੍ਹੀ ਜਿਹੀ ਨਾ ਮਿੱਠੀ ਮਿੱਠੀ ਜਿਹੀ ਹੁੰਦੀ ਹੈ, ਕੌੜੀ ਨਹੀਂ ਹੁੰਦੀ ਹੈਗੀ। ਇਹਦੇ ਕਰਕੇ ਨਾ ਆਪਾਂ ਥੋੜ੍ਹੀ ਜਿਹੀ ਮਿਰਚ ਇਹਦੇ ਵਿੱਚ ਨਾ ਤੇਜ਼ ਪਾਈ ਹੈ। ਕੁਛ ਗਾਜਰਾਂ ਵੀ ਮਿੱਠੀਆਂ ਹੁੰਦੀਆਂ, ਫਿਰ ਆਪਾਂ ਨੇ ਵਿੱਚ ਇਹਦੇ ਨਾ ਸ਼ੱਕਰ ਵੀ ਐਡ ਕਰ ਦੇਣੀ, ਉਹਦੇ ਕਰਕੇ ਨਾ ਫਿਰ ਲੂਣ ਮਿਰਚ ਥੋੜ੍ਹਾ ਜਿਹਾ ਕਰਾਰਾ ਹੀ ਚਾਹੀਦਾ। ਦੇਖੋ ਜੀ, ਆਪਾਂ ਨੇ ਇਹਨੂੰ ਹੁਣ ਨਾ ਸੇਕ ਲਵਾ ਲਿਆ ਹੈ ਤੇ ਹੁਣ ਆਪਾਂ ਨਾ ਇਹਦੇ ਵਿੱਚ ਨਾ ਗਾਜਰਾਂ ਨੂੰ ਐਡ ਕਰ ਦਿੰਨੇ ਆ। ਹੁਣ ਆਪਾਂ ਨੇ ਨਾ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਆਪਾਂ ਤੁਹਾਨੂੰ ਨਾ ਇੱਧਰ ਮਿਰਚ ਚੱਕ ਕੇ ਦਿਖਾਉਣੇ ਆ। ਦੇਖੋ ਜੀ, ਇਸ ਤਰ੍ਹਾਂ ਕੱਟ ਲਾ ਕੇ ਮਿਰਚ ਪਾਵੇ ਨਾ, ਦੇਖੋ ਇਹਦੇ ਵਿੱਚ ਨਾ ਲੂਣ ਮਿਰਚ ਐ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਗਿਆ ਹੈ। ਜੇ ਤੁਸੀਂ ਸਾਬਤੀ ਮਿਰਚ ਪਾ ਦੂੰਗੇ, ਫਿਰ ਉਹਨੇ ਨਾ ਅਚਾਰ ਦੇ ਵਿੱਚ ਨਾ ਇਸ ਤਰ੍ਹਾਂ ਹੀ ਪਈ ਰਹਿੰਦੀ ਆ, ਫਿਰ ਉਹ ਮਿਰਚ ਖਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇਹਨੂੰ ਨਾ ਆਪਾਂ ਨਾ ਹੁਣ 1-2 ਮਿੰਟ ਦਾ ਨਾ ਚੰਗੀ ਤਰ੍ਹਾਂ ਨਾ ਸੇਕ ਲਵਾ ਦੂੰਗੇ। ਚਲੋ ਜੀ, ਐਨੇ ਆਪਣਾ ਅਚਾਰ ਨੂੰ ਨਾ ਉੱਧਰ ਸੇਕ ਲੱਗਦਾ ਹੈ ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਆਪਣੇ ਕੋਲ ਹੈਗਾ ਐਪਲ ਦਾ ਹੈਗਾ ਸਿਰਕਾ। ਜੇ ਤੁਸੀਂ ਅਚਾਰ ਨੂੰ ਖੱਟਾ ਮਿੱਠਾ ਬਣਾਉਣਾ ਨਾ ਵੀ ਬਿਲਕੁਲ ਅਚਾਰ ਖਰਾਬ ਨਹੀਂ ਹੋਊਗਾ, ਤੁਸੀਂ ਇਹਦੇ ਵਿੱਚ ਨਾ ਇੰਨਾ ਕੁ ਸਾਰਾ ਨਾ ਸਿਰਕਾ ਪਾ ਸਕਦੇ ਆ। ਤੇ ਇਹਨੂੰ ਖੱਟ ਮਿੱਠਾ ਬਣਾਉਣ ਵਾਸਤੇ ਨਾ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ। ਦੇਖੋ ਜੀ, ਇੱਕ ਇੱਕ ਚਮਚਾ ਭਰ ਕੇ ਆਪਾਂ ਸ਼ੱਕਰ ਦਾ ਪਾਵਾਂਗੇ ਇਹਦੇ ਵਿੱਚ। ਬਸ ਇੰਨਾ ਕੁ ਹੋਰ ਪਾ ਲੈਂਦੇ ਆ। ਇਹਨੂੰ ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਨਾ ਆਪਾਂ ਨੇ ਨਾ ਗੈਸ ਤੇ ਰੱਖ ਦੇਣਾ ਹੈ ਤੇ ਇਹਨੂੰ ਐ ਚੰਗੀ ਤਰ੍ਹਾਂ ਨਾ ਆਪਾਂ ਨਾ ਗਰਮ ਕਰਾਂਗੇ। ਇੰਨੇ ਆਪਣਾ ਸਿਰਕਾ ਤੇ ਸ਼ੱਕਰ ਗਰਮ ਹੁੰਦੇ ਨੇ ਤੇ ਆਪਾਂ ਇੱਧਰ ਇੰਨੇ ਅਚਾਰ ਨੂੰ ਨਾ ਚੰਗੀ ਤਰ੍ਹਾਂ ਐਨ ਮਿਕਸ ਕਰ ਦਿੰਦੇ ਆ। ਦੇਖੋ, ਆਪਣੀਆਂ ਮਿਰਚਾਂ ਨਾ ਐਨ ਚੰਗੀ ਤਰ੍ਹਾਂ ਬਣ ਕੇ ਹੋ ਗਈਆਂ ਨੇ ਤਿਆਰ। ਹੁਣ ਆਪਾਂ ਕਲਰ ਵਾਸਤੇ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ ਦਾ।
ਦੇਖੋ ਜੀ, ਸਾਰੀ ਕਿਚਨ ਦੇ ਵਿੱਚ ਬਹੁਤ ਜ਼ਿਆਦਾ ਨਾ ਖੁਸ਼ਬੂ ਆ ਰਹੀਆਂ ਨੇ ਮਿਕਸ ਅਚਾਰ ਦੀਆਂ। ਸਾਡੀ ਫੈਮਿਲੀ ਨੂੰ ਨਾ ਅਚਾਰ ਇੰਨਾ ਜ਼ਿਆਦਾ ਪਸੰਦ ਆ ਨਾ, ਸਾਡੇ ਰਿਸ਼ਤੇਦਾਰ ਵੀ ਨਾ ਜਦੋਂ ਵੀਡੀਓ ਦੇਖ ਲੈਂਦੇ ਆ, ਕਹਿੰਦੇ, ਕੱਲ੍ਹ ਫੋਨ ਕੀਤਾ ਉਹਨਾਂ ਨੇ, ਕਹਿੰਦੇ ਕੀ ਗੱਲ ਵੀ ਤੁਸੀਂ ਇਕੱਲੇ ਇਕੱਲੇ ਹੀ ਅਚਾਰ ਖਾਈ ਜਾਂਦੇ, ਸਾਡੇ ਵਾਸਤੇ ਵੀ ਬਣਾ ਕੇ ਭੇਜ ਦਿਓ। ਮੈਂ ਕਿਹਾ ਵੀ ਅਸੀਂ ਤਾਂ ਹਫ਼ਤੇ 'ਚ ਦੋ ਵਾਰੀ ਅਚਾਰ ਬਣਾ ਕੇ ਖਾ ਲੈਂਦੇ ਆ, ਵੀ ਇਹ ਕਿਹੜੀ ਕਹਿਣੇ ਦੀ ਗੱਲ ਆ, ਵੀ ਕੋਈ ਨਾ ਤੁਹਾਡੇ ਵਾਸਤੇ ਵੀ ਆਪਾਂ ਭੇਜ ਦਾਂਗੇ। ਦੇਖੋ ਜੀ, ਫਿਰ ਰਿਸ਼ਤੇਦਾਰ ਕਾਫੀ ਹੱਸੇ। ਦੇਖੋ ਜੀ, ਹੁਣ ਆਪਣਾ ਨਾ ਅਚਾਰ ਨਾ ਬਣ ਕੇ ਹੋ ਗਿਆ ਹੈ ਤਿਆਰ। ਤੇ ਇੱਧਰ ਆਪਣਾ ਸਿਰਕਾ ਵੀ ਦੇਖੋ ਐ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ ਹੈ। ਤੇ ਹੁਣ ਆਪਾਂ ਨੇ ਕੀ ਕਰਨਾ ਨਾ, ਇਹ ਸਿਰਕੇ ਨੂੰ ਨਾ ਚਾਹ ਪੂਣਨੀ ਦੇ ਨਾਲ ਪੁਣ ਕੇ ਨਾ ਵਿੱਚ ਪਾ ਦੇਣਾ ਹੈ। ਜੇ ਤੁਸੀਂ ਇਸ ਤਰ੍ਹਾਂ ਸਿਰਕਾ ਚਾਹੇ 2 ਚਮਚੇ ਪਾਉਂਗੇ ਨਾ, ਤੇ ਬਿਲਕੁਲ ਵੀ ਆਪਣਾ ਅਚਾਰ ਖਰਾਬ ਨਹੀਂ ਹੋਣਾ ਹੈਗਾ। ਤੁਸੀਂ ਚਾਹੇ ਨਾ ਮਹੀਨਾ ਸਟੋਰ ਕਰਕੇ ਰੱਖ ਸਕਦੇ ਹੋ। ਹੁਣ 1-2 ਮਿੰਟ ਦਾ ਨਾ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਸੇਕ ਲਵਾ ਦਿੰਦੇ ਆ। ਇਹ ਬਣ ਗਿਆ ਆਪਣਾ ਅਚਾਰ ਗਾਜਰਾਂ ਦਾ ਖੱਟਾ ਮਿੱਠਾ ਅਚਾਰ। ਚਲੋ ਜੀ, ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ। ਤੇ ਦੇਖੋ ਆਹ ਨਾ ਅਚਾਰ ਦਾ ਕਿੰਨਾ ਵਧੀਆ ਕਲਰ ਆਇਆ ਹੈ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਦੇਖੋ, ਮਿਰਚਾਂ ਵੀ ਐਨ ਚੰਗੀ ਤਰ੍ਹਾਂ ਬਣ ਕੇ ਹੋ ਗਈਆਂ ਨੇ ਤਿਆਰ ਤੇ ਕੱਲਾ ਕੱਲਾ ਅਚਾਰ ਬਣਿਆ ਹੈ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਅਚਾਰ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਦੇਖੋ ਜੀ, ਸਰਦੀਆਂ ਦੇ ਦਿਨਾਂ ਦੇ ਵਿੱਚ ਇਹ ਵਧੀਆ ਲੱਗਦਾ ਹੈ ਤੇ ਇਹਦੇ ਅਚਾਰ ਨੇ ਨਾ ਬਿਲਕੁਲ ਨਹੀਂ ਖਰਾਬ ਹੋਣਾ ਹੈਗਾ। ਜਿਵੇਂ ਆਪਾਂ ਨੇ ਸਿਰਕਾ ਪਾ ਦਿੱਤਾ ਨਾ, ਤੁਸੀਂ ਇਹਨੂੰ ਨਾ ਫਰਿੱਜ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਆ। ਜਿਹਨੇ ਨਹੀਂ ਫਰਿੱਜ ਵਿੱਚ ਰੱਖਣਾ ਨਾ, ਬਾਹਰ ਐਨ ਕੱਚ ਦੇ ਭਾਂਡੇ ਦੇ ਵਿੱਚ ਪਾ ਕੇ ਨਾ ਉਹਨੂੰ ਸਟੋਰ ਕਰਕੇ ਰੱਖ ਸਕਦੇ ਆ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਮਿਲਦੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।